ਇਹ ਗੱਲ ਪੁੱਤ ਤੈਨੂੰ ਅੱਗ ਲਾਈ ਆ ਕਿਹਨੇ ਲਾਈ ਆਕ ਮੇਰੇ ਘਰ ਵਾਲੇ ਨੇ ਲਾਈ ਆ ਕਿਉਂ ਲਾਈ ਅੱਗ ਬਟਾ ਬਸ ਮੈਨੂੰ ਮਾਰਦਾ ਘੋੜਦਾ ਚੰਗੇ ਮਾੜੇ ਕੰਮ ਕਰਦਾ ਉਹ ਹੂੰ ਇਹ ਕਾਰਨੰ ਦੂਜਾ ਵਾ ਕਰਾਉਂਦਾ ਕੀ ਹੈ ਮੌਤ ਕਹਿੰਦਾ ਮੈਂ ਤੈਨੂੰ ਵਸਾਉਣਾ ਨਹੀਂ ਐ ਮੈਂ ਤਾਂ ਤਲਾਕ ਦੇਣਾ ਹੈਗਾ ਕਿਉਂ ਦੇਣਾ ਤਲਾਕ ਬਟਾ ਹੂੰ ਬਸ ਪਤਾ ਨਹੀਂ ਕਿਉਂ ਦੇਣਾ ਚਾਹੁੰਦਾ ਮੈਨੂੰ ਤੇ ਇਹ ਤੈਨੂੰ ਪਹੁੰਚਾਇਆ ਕਿਨੇ ਆ ਏ ਮੇਰੇ ਮੈਂ ਆਪਣੇ ਮੈਂ ਭੈਣ ਨੂੰ ਫੋਨ ਕੀਤਾ 3 ਵਜੇ ਮੈਂ ਕਿਹਾ ਮੈਂ ਸਾੜਦਾ ਗਾ ਇਹਨੇ ਜਾ ਕੇ ਮੰਮੀ ਨੂੰ ਫੋਨ ਕੀਤਾ ਮੰਮੀ ਮੇਰੇ ਕੋਲ 5:30 ਵਜੇ ਆਏ ਨੇ ਇਹ ਸਾੜੇ ਕਿੰਨੇ ਆ ਤੇ ਘਰ ਵਾਲੇ ਨਹੀਂ ਹਾਂ ਮੇਰੇ ਘਰ ਵਾਲੇ ਨੇ ਬਲਦਾ ਬਲਦਾ ਮੇਰੇ ਤੇ ਪਾਣੀ ਪਾਤਾ ਅੱਛਾ ਤੇ ਕੀ ਮਾਪੇ ਨੂੰ ਵੀ ਪਰੇਸ਼ਾਨ ਕਰਦਾ ਸੀ ਹਾਂ ਕਰਦੇ ਕਹਿੰਦੇ ਤੂੰ ਚੀਜ਼ਾ ਮੰਗਵਾ ਤੋ ਮੈਨੂੰ ਮੋਟਰਸਾਈਕਲ ਲੈ ਕੇ ਦੇ ਦਾਜ ਵੀ ਇਹਨੂੰ ਸਾਰਾ ਦਿੱਤਾ ਇਹ ਤੇ ਜੱਟ ਤੱਕ ਅੱਛਾ ਇਹ ਮੋਟਰਸਾਈਕਲ ਦੇ ਕਾਰਨ ਤੁਹਾਨੂੰ ਸਾੜਿਆ ਗਿਆ ਹਾਂਜੀ ਮੋਟਰਸਾਈਕਲ ਦੀ ਡਿਮਾਂਡ ਸੀ ਹਾਂ ਹੁਣ ਤੁਹਾਡੇ ਮਾਪੇ ਇੱਥੇ ਲੁਧਿਆਣੇ ਲੈ ਆਏ ਆ ਹਾਂਜੀ ਮੈਨੂੰ ਲੁਧਿਆਣੇ ਲੈ ਕੇ ਆਈ ਮੈਂ ਤਾਂ ਅਨੁਭਵ ਆ ਕਿ ਮੈਂ ਨਹੀਂ ਤੇਰੇ ਨੰਨ ਮਾਰ ਦਣਾ ਨਨ ਤੁਮ ਨੂੰ ਲੈ ਕੇ ਚੱਲ ਅੱਛਾ ਹਏ ਕਿਸਨ ਘਰ ਵਾਲੇ ਤਾਂ ਕਰਦਾ ਕੋਈ ਸੋਹਰੇ ਮੁੰਡੇ ਮੇਰੇ ਸਾਸੂ ਵੀ ਮਨੇ ਝਾੜਾਂ ਦੇ ਝਾੜੂਆਂ ਨਾਲ ਘੋਟਦੀ ਹੈਗੀ ਮੇਰਾ ਦਿਓਰ ਵੀ ਮੇਰੇ ਗਾਲ ਪੈਂਦਾ ਹੈ ਗਾਲਾਂ ਘੜਦਾ ਹੈ ਕਿੰਨੇ ਪਰਸੈਂਟ ਤੁਸੀਂ ਸੜੇ ਹੋ ਮੈਂ 100 ਵਿੱਚ ਮੈਂ 70% ਤਾਂ ਸੜ ਗਈ ਆ ਅੱਛਾ ਤੇ ਪਿੱਟਦੇ ਨੂੰ ਨੇ ਪਾਣੀ ਪੂਰੇ ਸਰੀਰ ਤੇ ਪਿੱਟਦੇ ਉੱਪਰ ਕਿਤੇ ਹਾਂ ਕੀ ਮੰਗੀ ਹੈ ਲੋੜ ਮੇਰੇ ਮੰਗ ਕੋਈ ਨਹੀਂ ਜਿੱਦਾਂ ਮੈਨੂੰ ਉਹਨੇ ਸਾੜੇ ਮੈਨੂੰ ਉਹਦਾ ਸਾੜਨਾ ਬਸ ਜਿੱਦਾਂ ਨੇ ਵੇਨਾ ਕਿਦਾ ਮੈਂ ਉਹਦਾ ਦਨਾ ਕਰਵਾਉਣਾ ਹੈ ਇਨਸਾਫ ਚਾਹੀਦਾ ਇਨਸਾਫ ਦੀ ਮਿਲ ਕੰਪਲੀਟ ਕੀਤੀ ਤੁਸੀਂ ਬੰਡੀ ਬੰਦ ਕਰ ਹਾਂਜੀ ਠੀਕ ਹੁਣ ਹੁਣ ਲੋਹੜਾ ਦੇ ਹਸਪੀਟਲ ਦੇ ਕਿਤੇ ਹਾਂਜੀ ਠੀਕ ਗਾਨਾ ਗੋਸ਼ ਨਹੀਂ ਹੋਇਆ ਬਾਦ ਮੈਂ ਘਰ ਦਾ ਝਗੜਾ ਵਜੋਂ ਦੀ ਵਿਆਹੀ ਉਹਨੂੰ ਮਾਰਕੁੱਟ ਕਰਦੇ ਐ ਤੂੰ ਮਾਰਕੁੱਟ ਕਰਦੇ ਆ ਬੇਟੀ ਨੂੰ ਪਹਿਲਾ ਜੋ ਆਈ ਤੁਹਾਡਾ ਬੋਲਟ ਲੈ ਕੇ ਆ ਰਿਹਾ ਸਾਡੇ ਕੋਲੋਂ ਜਿਆਦਾ ਲੈ ਜਿਆਦਾ ਮਾਰਕੁੱਟ ਜਿਆਦਾ ਕਰਨ ਲੱਗ ਕੇ ਆਏ ਅੱਛਾ ਨਿਮਾਨ ਬਤਲੀ ਹੁਧਿਆਣੀ ਦੀ ਸਾਡੀ ਟਮਾਟੇ ਆ ਗਈ ਜੋ ਸਾਨੂੰ ਇਨਸਾਫ ਦਿੱਤਾ ਜਾਏ ਅਜੀ ਕਿੰਨੇ ਸਾਲ ਹੋ ਗਏ ਵਿਆਹ ਨੂੰ ਇੱਕ ਸਾਲ ਤੇ ਜਿਆਦਾ 15 ਦਿਨ ਹੋਏ ਵਿਆਹ ਨੂੰ ਸਾਲ ਇੱਕ ਸਾਲ ਦੇ ਦਰ간 ਕਿੰਨੀ ਵਾਰੀ ਕੁੱਟ ਮਾਰ ਖਾ ਕੇ ਕੁੜੀ ਘਰੇ ਆਈ ਹੈ ਕੁੱਟ ਮਾਰ ਇਹਨੇ ਕਿੰਨੀ ਵਾਰੀ ਕਰਕੇ ਛੱਡ ਜਾਂਦੇ ਨੇ ਅੱਜ ਆ ਵੀ ਉਹਨੂੰ ਆ ਵੀ ਲੈ ਆਂਦੇ ਰਿਹਾ ਵਿਛੜ ਜਾਂਦੇ ਰਿਹਾ ਜਦੋਂ ਲੜਕੀ ਨੂੰ ਸਾੜਿਆ ਗਿਆ ਤੇ ਤੁਹਾਨੂੰ ਕਿੰਨੀ ਦੇਰ ਬਾਅਦ ਪਤਾ ਪੱ ਲੱਗਾ ਸਾਨੂੰ 3 ਵਜੇ ਪਤਾ ਲੱਗਾ 9 ਵਜੇ ਸਾੜਿਆ ਸਾਨੂੰ 3 ਵਜੇ ਫੋਨ ਆਇਆ ਕੋਈ ਚੱਕ ਕੇ ਹਸਪੀਟਲ ਨਹੀਂ ਲੈ ਗਏ ਕਿੱਥੇ ਨਹੀਂ ਲੈ ਗਏ ਤੇ ਫਿਰ ਕਿੱਦਾਂ ਪਤਾ ਲੱਗਿਆ ਤੁਹਾਨੂੰ ਮੈਨੂੰ ਪਤਾ ਫੋਨ ਕਿਸੇ ਨੇ ਕੀਤਾ ਗਾ ਤੁਹਾਡੀ ਬੇਟੀ ਸਾੜਦੀ ਮੇਰੀ ਬੇਟੀ ਨੂੰ ਇੱਕ ਫੋਨ ਕਿਤੇ ਵੱਡੀ ਬੇਟੀ ਨੂੰ ਕੀਤਾ ਮੇਰੀ ਨੇ ਕਹਿੰਦੀ ਮੰਮੀ ਮੈਨੂੰ ਸਾੜਦਾ ਹਾਂਜੀ ਤੇ ਉਹ ਕੁੜੀ ਨੇ ਮੈਂ ਫਿਰ ਫੜਾ ਫੜ 3 ਵਜੇ ਕੰਮ ਕਰਦੀ ਸੀ ਦਾਣਾ ਮੰਡੀ ਚ ਮੈਂ ਦਿਹਾੜੀ ਦਾ ਕੰਮ ਕਰਦੀ ਆ ਤੇ 3 ਵਜੇ ਨਾਲ ਮੈਨੂੰ ਫੋਨ ਗਿਆ ਮੈਂ 5 ਕਵੇ ਸਾਢੇ 5 ਵਜੇ ਉਹਨਾਂ ਦੇ ਘਰ ਪਹੁੰਚ ਗਈ ਆ ਤੇ ਲੜਕੀ ਦੇ ਕਿੰਨੇ ਸੱਟ ਸੜੀ ਲੜਕੀ ਦੇ ਕਿਹੜੇ ਪੇਕੇ ਆ ਉਹ ਕਿੱਧਰ ਦੇ ਰਹਿਣ ਵਾਲੇ ਆ ਲੁਧਿਆਣੇ ਕਾ ਲਚੌਂਗ ਦੇ ਅਸੀਂ ਪੇਕੇ ਆ ਅਸੀਂ ਤੁਸੀਂ ਪੇਕੇ ਹੋ ਸੋਰਾ ਪਰਵਾਰ ਕਿੱਥੇ ਰਹਿਣ ਵਾਲਾ ਸੋਰਾ ਪਰਵਾਰ ਇੱਕ ਵਿੰਦਗਾਰ ਦੇ ਢੇੜੀ ਕੋਟਲਾ ਪਿੰਡ ਦਾ ਕਿੰਨੇ ਜਣੇ ਸੱਟ ਸੜੀ ਇਹ ਚਾਰ ਜਨੇ ਘਰ ਤੇ ਕਿੰਨੇ ਪਰਸੈਂਟ ਲੱਗੀ ਬੁੜੀ ਨੂੰ ਇਹ 50 55% ਲੱਗੀ ਅੱਛਾ ਜਿਹਨਾਂ ਕਿਨੇ ਕੌਣ ਕੌਣ ਲਗਾਣਾ ਜਿਹਨੇ ਅੱਗ ਲਗਾਈ ਹੈ ਇਹ ਨਾਨਾ ਦੇਖੋ ਹੁਣ ਚਾਰ ਬੰਦੇ ਘਰ ਚ ਹੈਗੇ ਉਹਨਾਂ ਨੂੰ ਪਤਾ ਹੈਗਾ ਦੇਖੋ ਮੈਂ ਲੱਗੇ ਹੈ ਨਹੀਂ ਸੀਗੀ ਪੁਲਿਸ ਕੰਪਲੀਟ ਕੀਤੀ 20 ਬੇਟੀ ਨੇ ਮੇਰੇ ਘਰ ਵਾਲੇ ਨੇ ਘਰ ਵਾਲੇ ਨੇ ਅੱਗ ਮੇਰੇ ਤੇ ਪਾਣੀ ਡੋਲਿਆ ਗਰਮ ਪਾਣੀ ਵਾ ਲਿਆ ਹਾਂਜੀ ਪੁਲਿਸ ਕੰਪਲੀਟ ਕੀਤੀ ਸੀ ਕੋਈ ਪੁਲਿਸ ਕੰਪਲੀਟ ਕੀਤੀ ਅਸੀਂ ਸਿਵਲ ਚ ਬਲਾ ਕੇ ਗਏ ਆ ਥਾਣਾ ਘੜਾ ਪੰਡਾ ਥਾਣਾ ਸਾਨੂੰ 6 ਨੰਬਰ ਪੈਂਦਾ ਪ੍ਰਸ਼ਾਸਨ ਤੋਂ ਕੀ ਮੰਗੋ ਮੰਗਾ ਇਹਿਆਗੇ ਸਨਨ ਸਾਹਿਬ ਚਾਹੀਦਾ ਹੈਗਾ ਤੁਸੀਂ ਮੰਡੀ ਗਵਿੰਦਗੜ੍ਹ ਚ ਕੰਪਲੀਟ ਕੀਤੀ ਹੈ ਤੁਸੀਂ ਨਹੀਂ ਸਰ ਉੱਥੇ ਨਹੀਂ ਗਈ ਕੀਤੀ ਕੀ ਕਾਰਨ ਦੱਸ ਪ੍ਰੈਸ਼ਰ ਸੀ ਕੋਈ ਕਿਸੇ ਦਾ ਪ੍ਰੈਸ਼ਰ ਉਹ ਸਾਨੂੰ ਗੱਲ ਨਹੀਂ ਸੀ ਕਰਨ ਦਿੰਦੇ ਬੇਟੀ ਨਾਲ ਬੇਟੀ ਨੇ ਵੀ ਸਾਨੂੰ ਸਾਢੇ 3 ਵਜੇ ਤੜਕੇ ਦੱਸਿਆ ਮੈਨੂੰ ਮਾਰਕੁੱਟ ਕੀਤੀ ਹੈਗੀ ਕੁੜੀ ਦੇ ਸਹੁਰੇ ਕਿੱਥੇ ਹਨ ਕੁੜੀ ਦੇ ਸਹੁਰੇ ਆਪਣੇ ਘਰ ਹੀ ਹੈਗੇ ਗਵਿੰਦਗੜ੍ਹ ਹੀ ਆ ਕੇ ਪੁਲਿਸ ਨੇ ਹੱਸ ਦਿੱਤਾ ਕੋਈ ਕਾਰਵਾਈ ਨਹੀਂ ਕੀਤੀ ਪੁਲਿਸ ਨੇ ਕਾਰਵਾਈ ਦੇਖੋ ਲੁਧਿਆਣੇ ਪੁਲਿਸ ਤੇ ਜਿੱਤੋ ਦੀ ਲੜਕੀ ਰਹਿਣ ਵਾਲੀ ਲੁਧਿਆਣੇ ਪੁਲਿਸ ਨੂੰ ਤੁਸੀਂ ਤਲਾਹ ਦਿੱਤੀ ਹੈ ਹਾਂਜੀ ਦਿੱਤੀ ਆਈ ਪੁਲਿਸ ਮੁੱਕੇ ਤੇ ਆਈ ਹੈ ਮੁੱਕੇ ਤੇ ਪੁਲਿਸ ਨਹੀਂ ਆਈ ਹੈਗੀ ਸਾਡੀ ਉੱਥੇ ਮਤਲਬ ਸਿਵਲ ਹਸਪਤਾਲ 'ਚ ਸਾਡਾ ਲਿਖਪੜਤ ਹੋ ਗਈ ਸਾਰੀ ਫੋਟੋਮਾਰਕ ਕਿੰਨੇ ਵਜੇ ਕਰ ਰਾਤ ਨੂੰ ਹੋਈ ਹੈ ਕੱਲ ਸਵੇਰੇ 9 ਵਜੇ ਨੂੰ ਸਵੇਰੇ ਹਾਂਜੀ ਤੇ ਸਾੜੇ ਅੱਜ ਸਾੜਿਆ ਕੱਲ ਸਵੇਰੇ ਸਾੜਿਆ ਕੱਲ ਚੁਹਰੇ ਸਾੜਿਆ ਹਾਂਜੀ ਰਾਤ ਨੂੰ ਅਸੀਂ ਲੈ ਕੇ ਆਏ 10 ਵਜੇ ਮੰਗ ਕੀ ਕੀਤੀ ਸੀ ਕੁੜੀ ਕੋਲ ਉਹਨਾਂ ਨੇ ਮੰਗ ਮੋਟਰਸਾਈਕਲ ਜਿਹੜਾ ਬੋਲਟ ਅਸੀਂ ਲੈ ਆਏ ਉਹੀ ਕਹਿੰਦੇ ਕਿਉਂ ਲੈ ਗਏ ਹੈਗੇ ਇਹਨਾਂ ਵਿੱਚ ਕਿਉਂ ਸਾੜਿਆ ਤਾਂ ਲੜਕੀ ਉਦਾਂ ਹੀ ਤੜਫ ਰਹੀ ਸੀ ਕਿ ਤੁਸੀਂ ਆ ਕੇ ਇਲਾਜ ਕਰਵਾਇਓ ਮੈਂ ਆਖੋ ਤੇ ਇਲਾਜ ਕਰਵਾਇਆ ਇਹਨਾਂ ਨੇ ਕੋਈ ਦਵਾਈ ਨਹੀਂ ਦਵਾਈ ਕਿੱਥੇ ਨਹੀਂ ਲੈ ਕੇ ਤੇ ਬੱਚਾ ਤੜਫ ਰਿਆ ਸੀ ਹਾਂਜੀ ਤੇ ਅਸੀਂ ਸਾਲ ਹੋ ਗਿਆ ਕੁੜੀ ਵਿਆਹ ਕੇ ਦਿੱਤੀ ਨੂੰ ਪਿੱਛੇ ਜਵਾਈ ਕਹਿੰਦਾ ਵੀ ਮੋਟਰਸਾਈਕਲ ਚਾਹੀਦਾ ਹੈਗਾ ਬੋਲਟ ਤੇ ਬੋਲਟ ਇਹਨਾਂ ਦਾ ਘਰੇ ਖੜਾ ਸੀਗਾ ਚਲ ਵਿਹਲਾ ਹੀ ਖੜਾ ਸੀਗਾ ਉਹ ਲੈ ਗਿਆ 6 5 4 ਮਹੀਨੇ ਉਹਨੇ ਚਲਾਇਆ ਜਦੋਂ ਹੁਣ ਬੋਲਟ ਲੈ ਆਏ ਆ ਉਹਨੇ ਲਿਆ ਕੇ ਕੁੜੀ ਦੇ ਪਾਣੀ ਗਰਮ ਪਾ ਕੇ ਸਾੜ ਦਿੱਤੀ ਸਾਨੂੰ ਫੋਨ ਵੀ ਨਹੀਂ ਉਹਨਾਂ ਨੇ ਕੀਤਾ ਹੈਗਾ ਹਾਂ ਬੋਲਟ ਮੰਗ ਕੇ ਕਹਿੰਦੇ ਕਿਉਂ ਲੈ ਗਏ ਨੀ ਤੇ ਸਾਨੂੰ ਨਵਾਂ ਲੈ ਕੇ ਦੋ ਤੇ ਹੁਣ ਅਸੀਂ ਇਹ ਸਾਨੂੰ ਇਹ ਪਤਾ ਹੀ ਨਹੀਂ ਸੀ ਵੀ ਇਹਨਾਂ ਨੇ ਕੁੜੀ ਸਾੜ ਦੇਣੀ ਹੈਗੀ ਹੈ ਗਰਮ ਪਾਣੀ ਪਾ ਕੇ ਭੱਜਣ ਲੱਗੀ ਹੈ ਜਦੋਂ ਉਹਨੂੰ ਤਪਤੀਲਾ ਚੱਕਿਆ ਹੈਗਾ ਸਾੜਨ ਲਈ ਭੱਜਣ ਲੱਗੀ ਐ ਇਹਦੀ ਪਿੱਠ ਤੇ ਪਾਣੀ ਪਾ ਦਿੱਤਾ। ਪ੍ਰਸ਼ਾਸਨ ਤੋਂ ਵੀ ਮੰਗਉਂਦਾ ਨਹੀਂ। ਹੁਣ ਪ੍ਰਸ਼ਾਸਨ ਤੋਂ ਇਹੀ ਐ ਵੀ ਸਾਡੇ ਇਨਸਾਫ਼ ਮਿਲੇ ਸਾਨੂੰ। ਕਿੰਨੇ ਸਾਡੇ ਸੜ ਗਈ। ਕੁੜੀ ਦੇ ਸੜ ਗਈ 50%। ਅੱਛਾ। ਹਾਂ ਤੇ ਗੱਲ ਕਰੀਏ ਪੁਲਸ ਲੈ 92 ਲੈਣਾ। ਨਾ ਪੁਲਸ ਵਾਲੇ ਵੀ ਨਹੀਂ ਆਏ ਹੈਗੇ ਨਾਲੇ। ਅੱਛਾ। ਅਜੇ ਤੱਕ ਤੇ ਆਈ ਨਹੀਂ ਹੈਗੇ ਅਸੀਂ। ਸਿਵਲ ਚ ਵੀ ਅਸੀਂ ਪਰਚਾ ਕਰਾ ਦਿੱਤਾ। ਉੱਥੇ ਵੀ ਨਹੀਂ ਆਏ। ਅੱਛਾ ਅਸੀਂ ਗੈਟ ਆਈ ਨੰਬਰ ਚੌਂਕੀ ਚ। ਇੱਕ ਤੁਸੀਂ ਆਪਣੀ ਘਰ ਵਾਲੀ ਗਰਮ ਪਾਣੀ ਡੋਲ ਕੇ ਸਾੜੀ ਆ। ਆਪ ਦੀ ਘਰ ਵਾਲੀ ਗਰਮ ਪਾਣੀ ਡੋਲ ਕੇ ਸਾੜੀ ਆ ਕੱਲ ਸਵੇਰੇ 9 ਵਜੇ ਇਹ ਕਿਦਾਂ ਵਾਕਿਆ ਹੋਇਆ ਇਹ ਤੁਹਾਨੂੰ ਦੱਸਦੇ ਆ ਘਰੇ ਠੀਕੇ ਅਸੀਂ ਸਵੇਰੇ ਸਾਂ ਟਾਈਮ ਜੀਗਾ ਮੋਟਰ ਕਿਰਾਏ ਅੱਛਾ ਜੀ ਤੇ ਮੈਂ ਸਵੇਰੇ ਸਵੇਰੇ ਗਰਮ ਪਾਣੀ ਲੈਣਾ ਅਪਡੇਟ ਕਰਾਂ ਤੇ ਅੱਛਾ ਜੀ ਤੇ ਚਲੋ ਘਰ ਤੋਂ ਮਟਰ ਮਟਰ ਉਹ ਤੋਂ ਲੈ ਕੇ ਚੱਲ ਜੀ ਮੰਮੀ ਉਹਨਾਂ ਨਾਲ ਜੱਟ ਸਾਡੇ ਮੰਡੀ ਚ ਜਾਣਾ ਮੰਡੀ ਜੀ ਹਾਂ ਜੀ ਉਹਨੂੰ ਮੈਂ ਨੂੰ ਨੂੰ ਠਾੜ ਦੇ ਰੁਕੇ ਰੁਕੇ ਬਣਾ ਦੇ ਹੂੰ ਜਿਹੜੇ 9:00 ਦੇ ਲੇਟ ਟੁੱਟਦੀ ਐ ਫਿਰ ਮੰਮੀ ਉਹਨੂੰ ਖਾਧਰੇ ਜਾਣਾ ਹੁੰਦਾ ਹੂੰ ਮੈਂ ਕਿਹਾ ਸੀਗਾ ਵੀ ਚਲ ਤੂੰ ਉੱਠ ਜਾ ਇਹ ਕਿਹ ਜਿਹੇ ਟਰਾਈ ਮੰਮੀ ਨਾਲ ਦੋਸਤੀ ਗੋਲਣ ਲੱਗੀ ਹੂੰ ਚਲ ਭਈ ਮੈਨੂੰ ਨੇ ਘਰੋਂ ਕੜੀ ਆ ਕਿ ਤੈਨੂੰ ਹੂੰ ਤੇ ਘਰ ਪਾਣੀ ਟਿਕਾ ਹੀ ਗਰਮ ਹੂੰ ਤੇ ਇਹ ਗੁੱਸੇ ਮੰਮੀ ਫਿਰ ਹੀ ਹੋਈ ਘਰ ਸੈਣਾ ਨੇ ਮੇਰੇ ਤੇ ਗੁੱਸਾ ਕਰਿਆ ਗਰਮ ਪਾਣੀ ਚੱਲਦਾ ਕਰਕੇ ਲਿਆਗਾ ਹੂੰ ਤੇ ਮੈਂ ਪਾਣੀ ਥੱਲੇ ਡੋਲਣਾ ਕਰਤਾ ਤਾਂ ਡਾਇਰੈਕਟਰ ਮੱਗ ਗਈ ਆ ਕਿ ਹਲੇ ਹਾਂ ਨਹੀਂ ਗਰਮ ਪਾਣੀ ਜਿਹੜਾ ਜਾਦੇ ਕਰਕੇ ਲਿਆਂਦਾ ਤੁਸੀਂ ਗਰਮ ਪਾਣੀ ਜਾਦਾ ਤਾਂ ਹੀ ਕਰਾਇਆ ਸੀ ਇਹਦੇ ਤੇ ਡੋਲਣਾ ਸੀ ਤੁਸੀਂ ਨਹੀਂ ਨਹੀਂ ਮੈਂ ਕਰਵਾਈ ਸੀ ਕਿ ਸਾਡੇ ਜਿੱਲੇ ਅਜੇ ਨੋਰਮਲ ਨੋਰਮਲ ਵੋਇਲ ਪੀਂਿਆ ਨਹੀਂ ਮੈਂ ਤਾਂ ਸੋਚ ਲੇ ਸੁਣਨ ਲੱਗਿਆ ਸੀ ਕਿ ਇਹ ਮੁਰੇ ਹੂੰ ਨਹੀਂ ਤਾਂ ਅੱਜ ਆਪਾਂ ਬਿਲਦੇ ਤੋਂ ਛੱਡਦੇ ਆਂ ਨਹੀਂ ਜੇ ਤੁਸੀਂ ਜੇ ਤੁਸੀਂ ਪਾਣੀ ਥੱਲੇ ਡੋਲਣ ਲੱਗੇ ਸੀ ਤੇ ਬਾਅਦ ਚੋਂ ਇਹਨਾਂ ਦੇ ਨਾਲ ਕਿਉਂ ਨਹੀਂ ਆਏ ਤੁਸੀਂ ਇਹਨਾਂ ਦੀ ਦਵਾਈ ਬੂਟੀ ਮਲਮ ਵਟੀ ਇਹਨਾਂ ਦੀ ਉਹ ਕਿਉਂ ਨਹੀਂ ਕਰਵਾਈ ਆ ਕੇ ਤੁਸੀਂ ਦਵਾਈ ਹੈ ਜੀ ਅਸੀਂ ਉਹ ਕਰਵਾਈ ਹੈ ਜੀ ਕਦਨ ਰੱਖੀ ਆ ਮਾਂ ਬੱਸੀ ਤੋਂ ਵੀ ਦਵਾਈ ਦਵਾਈ ਹੈ ਇਹਨੂੰ ਤੁਸੀਂ ਤੁਸੀਂ ਝੂਠ ਬੋਲਦੇ ਹੋ ਕੋਈ ਮਤਲਬ ਪੱਟੀ ਨਹੀਂ ਕਰਵਾਈਏ ਦੀ ਤੁਹਾਡੇ ਕੋਲ ਹੀ ਡਾਕਟਰ ਥੋੜੇ ਤੇ ਜੋ ਬਣਦੀ ਕਾਰਵਾਈ ਅਸੀਂ ਕਰਾਂਗੇ ਠੀਕ ਹੈ ਕਿ ਨਹੀਂ ਸਰ ਜੀ ਅਸੀਂ ਡਾਕਟਰ ਕੋਲ ਲੈ ਕੇ ਗਏ ਦਵਾਈ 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 ਜੇ ਅੰਮੀ ਰਾਤ ਦਵਾਈ ਆ ਤੁਹਾਨੂੰ ਨਾਲ ਲੱਗੇ ਅਸੀਂ ਕਿਹ ਦਵਾਈ ਦੂਵੇ ਅੱਗੇ ਅਸੀਂ ਬਚੰਗੀ ਤਰ੍ਹਾਂ ਨਾਲ ਸਹੀ ਕਰ ਗਏ ਤੁਸੀਂ ਇੱਕ ਸਾਲ ਤੋਂ ਆਪਣੀ ਧਰਮ ਪਤਨੀ ਨੂੰ ਕੁਟਦੇ ਆ ਰਹੇ ਹੋ ਤਿੰਨ ਦਿਨ ਕੁਟਦਾਰਿਆ ਲਗਾਤਾ ਨਹੀਂ ਸਰ ਜੀ ਬਾਜੀ ਪਤਨੀ ਤੇਰੇ ਨਾਲ ਹੁਣ ਕੋਈ ਮਾੜੀ ਮੋਟੀ ਗੱਲ ਹੋ ਜਾਂਦੀ ਹੈ ਬਾਜੀ ਹਾਂਜੀ ਹਾਂ ਤੁਸੀਂ ਕਰੋ ਤੁਸੀਂ ਤਿੰਨ ਸਾਲ ਆਪਣੇ 1 ਸਾਲ ਤੋਂ ਆਪਣੀ ਧਰਮ ਪਤਨੀ ਨੂੰ ਕੁੱਟਦੇ ਆ ਰਹੇ ਹੋ ਤੁਸੀਂ ਦਾਜ ਮੰਗਦੇ ਤੇ ਹੇਜ ਮੰਗਦੇ ਹੋ ਠੀਕ ਆ ਇੱਕ ਤੁਸੀਂ ਬੋਲਟ ਮੰਗਿਆ ਸੀ ਜਿਹੜਾ ਉਹ ਵਾਪਸ ਲਿਆਏ ਉਹਦੇ ਵਿੱਚ ਤੁਸੀਂ ਇਹਨੂੰ ਨੁਕਸਾਨ ਪਹੁੰਚਾਇਆ ਨਹੀਂ ਨਹੀਂ ਜੀ ਬੋਲਟ ਤਾਂ ਅਸੀਂ ਕੋਈ ਖੁਦ ਖੁਦ ਨਹੀਂ ਮੰਗਿਆ ਜੀ ਇਹਨਾਂ ਕੋਈ ਦਾ ਸਾਰੀ ਮੰਗ ਕੇ ਨਹੀਂ ਲਏ ਤੁਹਾਨੂੰ ਨਹੀਂ ਆਹ ਨਹੀਂ ਮੰਗ ਕੇ ਲਿਆ ਜੀ ਤਿੰਨ ਮਹੀਨੇ ਤੁਸੀਂ ਬੋਲਟ ਰੱਖਿਆ ਆਪਦੇ ਕੋਲ ਨਹੀਂ ਬੋਲਟ ਤਾਂ ਮੇਰੇ ਡੈਡੀ ਫੋਰੇ ਦਾ ਦੀਗਾ ਉਹਨਾਂ ਤੋਂ ਮੈਂ ਵੈਸੇ ਮੰਗ ਕੇ ਚਲਾਉਣ ਨੂੰ ਲੈ ਕੇ ਆਇਆ ਜੀ ਆ ਮੋੜਿਆ ਦਾ ਦੀਗਾ ਇਹਨਾਂ ਨੂੰ ਨਹੀਂ ਇਹ ਮੇਰੀ ਗੱਲ ਸੁਣੋ ਹੁਣ ਤੁਹਾਡੇ ਤੇ ਜੋ ਬਣਦੀ ਕਾਰਵਾਈ ਉਹ ਕਾਨੂੰਨ ਕਰੂਗਾ ਠੀਕ ਹੈ ਕਿ ਨਹੀਂ ਅੱਛਾ ਸਰ ਜੀ ਇਹਨਾਂ ਨੂੰ ਮੈਂ ਜਾਂਦੇ ਵੀ ਚੱਲ ਜਾ ਕੋਈ ਕੋਈ ਗੱਲ ਨਹੀਂ ਜੀ ਕੋਈ ਗੱਲ ਨਹੀਂ